ਸਰ, ਜਿਹੜੀ ਖੰਡੇਬਾਦ ਘਟਨਾ ਵਾਪਰੀ ਹੈਗੀ ਹੈ, ਕੀ ਮਾਮਲਾ ਸੀ, ਸਾਰੀ ਪ੍ਰੋਪਰ ਜਾਣਕਾਰੀ।
ਇਹਦੇ ਵਿੱਚ ਜੀ ਅੱਜ ਥਾਣਾ ਲਹਿਰਾ 'ਚ ਇਤਲਾਹ ਮਿਲੀ ਸੀ ਐਸਐਚਓ ਨੂੰ ਕਿ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ, ਪਿੰਡ ਖੰਡੇਬਾਦ ਦੇ ਨੇ, ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਜਿਹਦੇ ਆਧਾਰ ਤੇ ਐਸਐਚਓ ਵੱਲੋਂ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ ਤੇ ਮੌਕੇ ਤੇ ਇਹਦੇ ਘਰ ਦੇ ਵਿੱਚ ਅੰਦਰ ਬੈੱਡਰੂਮ ਦੇ ਵਿੱਚ ਔਰਤ ਦੀ ਲਾਸ਼ ਪਈ ਹੈ ਖੂਨ ਨਾਲ ਲੱਥਪੱਥ, ਜਿਹਦੇ ਚਿਹਰੇ ਤੇ ਤੇ ਗਰਦਨ ਤੇ ਵੀ ਕਾਫੀ ਮਲਟੀਪਲ ਕੱਟ ਨੇ ਤੇ ਕੋਲ ਹੀ ਕੋਲ ਗੰਡਾਸੀ ਜਿਹੜੀ ਨਾਲ ਉਹਨੇ ਕਤਲ ਕੀਤਾ ਹੈ, ਉਹ ਵੀ ਮਿਲ ਗਈ ਹੈ ਤੇ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਮੌਕੇ ਤੇ। ਪ੍ਰੋਪਰ ਜਾਬਤੇ ਅਨੁਸਾਰ ਅਸੀਂ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਹਾਂ।
ਸਰ, ਜਿਸ ਤਰ੍ਹਾਂ ਕੁਲਦੀਪ ਸਿੰਘ ਜਿਹੜਾ ਹੈਗਾ ਸੀਗਾ, ਵੀਡੀਓ ਵੀ ਉਹਨੇ ਵਾਇਰਲ ਕਰੀ ਹੈ, ਸੁਣਨ ਚ ਆਇਆ ਵੀ ਉਹ ਥਾਣੇ ਦੇ ਵਿੱਚ ਵੀ ਪਹੁੰਚਿਆ ਮਰਡਰ ਕਰਨ ਤੋਂ ਬਾਅਦ ਹੈਗਾ, ਕੀ ਮਾਮਲਾ?
ਹਾਂਜੀ, ਜਦੋਂ ਸਾਡੀ ਪੁਲਿਸ ਪਾਰਟੀ ਇੱਧਰ ਆ ਗਈ, ਜਦੋਂ ਸਾਨੂੰ ਇਤਲਾਹ ਮਿਲੀ ਤੇ ਹੁਣ ਪਿੱਛੋਂ ਪਤਾ ਲੱਗਾ ਵੀ ਉਹ ਜਾ ਕੇ ਥਾਣੇ 'ਚ ਪੇਸ਼ ਸਰੈਂਡਰ ਕਰ ਗਏ ਤੇ ਉਹ ਬਕਾਇਦਾ ਪ੍ਰੋਪਰ ਉਹਦੀ ਹੁਣ ਅਰੈਸਟ ਪਾ ਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਤਲ ਕਰਨ ਦੇ ਕਾਰਨਾਂ ਦਾ ਪਤਾ ਲੱਗਿਆ ਜੀ ਕੁਛ?
ਦੇਖੋ ਜੀ, ਮੁੱਢਲੀ ਅਜੇ ਜਾਂਚ ਤੋਂ ਤਾਂ ਉਹ ਕੋਈ ਆਪਣੀ ਪਤਨੀ ਤੇ ਸ਼ੱਕ ਵਗੈਰਾ ਕਰਦਾ ਸੀਗਾ ਤੇ ਇਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤਫਤੀਸ਼ 'ਚ ਵਿਚਾਰਾਂਗੇ ਸਾਰਾ ਕੁਝ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਜਿਹੜੀ ਇਹ ਮ੍ਰਿਤਕ ਹੈਗੀ ਲੇਡੀ, ਇਹਨਾਂ ਦੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਇੱਕ 10 ਸਾਲ ਦੀ ਬੇਟੀ, ਇੱਕ 8 ਸਾਲ ਦੀ ਹੈ ਤੇ ਬੇਟਾ 6 ਸਾਲ ਦਾ ਹੈ।
ਸਰ, ਕਿਹੜੀਆਂ ਧਾਰਾਂ ਦੇ ਜਿਹੜੀ ਲੱਗ ਨੇ?
ਇਹ ਮਰਡਰ ਦਾ ਹੀ ਕੇਸ ਦਰਜ ਕੀਤਾ ਗਿਆ ਜੀ, 103(1) BNS ਦੇ ਤਹਿਤ FIR ਦਰਜ ਕੀਤੀ ਗਈ ਹੈ।
ਹੁਣ ਕਬਜ਼ੇ 'ਚ ਲੈ ਕੇ ਪੋਸਟਮਾਰਟਮ?
ਹਾਂਜੀ, ਉਹ ਆਪਣੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਰਿਹਾ, ਪੋਸਟਮਾਰਟਮ ਲਈ ਭੇਜ ਰਿਹਾ।
ਹਾਂਜੀ ਬਾਈ, ਕੀ ਨਾਮ?
ਮੈਂ ਗਗਨਦੀਪ ਸਿੰਘ ਖੰਡੇਬਾਦ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ, ਇਸ ਪਿੰਡ ਦਾ ਨਿਵਾਸੀ ਹਾਂ।
ਗਗਨ ਜੀ, ਤੁਹਾਡੇ ਪਿੰਡ ਇੱਕ ਘਟਨਾ ਵਾਪਰੀ ਹੈ, ਮਰਡਰ ਹੋਇਆ, ਕੀ ਕਹਿਣਾ?
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ। ਜਦੋਂ ਸੁਣਿਆ ਸਾਡਾ ਵੀ ਦਿਲ, ਕਿਉਂਕਿ ਪੱਤਰਕਾਰਾਂ ਦੇ ਫੋਨ ਆਉਣ ਲੱਗੇ, ਪੁਲਿਸ ਦੇ ਫੋਨ ਆਉਣ ਲੱਗੇ ਵੀ ਖੰਡੇਬਾਦ ਮਰਡਰ ਹੋ ਗਿਆ। ਮੈਂ ਕਿਹਾ ਨਹੀਂ ਯਾਰ, ਅਸੀਂ ਸਵੇਰੇ ਨਿਕਲੇ ਹਾਂ ਅੱਜ। ਲਗਾਤਾਰ ਮਤਲਬ ਇੰਨਾ ਮਨ ਦੁਖੀ ਹੋਇਆ ਕਿਉਂਕਿ ਸਾਡਾ ਜਿਹੜਾ ਪਿੰਡ ਹੈ ਖੰਡੇਬਾਦ, ਇੱਕ ਬਹੁਤ ਸ਼ਾਂਤ ਪਸੰਦ ਲੋਕਾਂ ਦਾ ਪਿੰਡ ਹੈ। ਬਹੁਤ ਧਰਮ ਨੂੰ ਮੰਨਣ ਵਾਲੇ, ਕੁਟੀਆ, ਡੇਰੇ, ਗੁਰਦੁਆਰਾ, ਮੰਦਿਰ, ਸਾਰਿਆਂ ਨੂੰ ਬਹੁਤ ਧਾਰਮਿਕ ਬੰਦੇ ਨੇ। ਸੋ ਇਹੋ ਜਿਹੀ ਘਟਨਾ ਬਹੁਤ ਲੰਬੇ ਸਮੇਂ ਬਾਅਦ, ਮੈਂ ਸਮਝਦਾ ਵੀ ਅਸੀਂ ਬਹੁਤ ਛੋਟੇ ਸੀ ਜਦੋਂ ਇਹ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹਨੇ ਦਿਲ ਨੂੰ, ਸਾਰੇ ਨਗਰ ਨੂੰ, ਇਲਾਕੇ ਨੂੰ, ਪਿੰਡ ਨਿਵਾਸੀਆਂ ਨੂੰ ਦਹਿਲਾ ਕੇ ਰੱਖਤਾ। ਸੋ ਇਸ ਕਰਕੇ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਮਾੜੀ ਹੈ, ਕਿਉਂਕਿ ਸਾਬਕਾ ਸਰਪੰਚ ਨੇ ਤਰਸੇਮ ਸਿੰਘ, ਜਿਨ੍ਹਾਂ ਦੇ ਸੁਪੁੱਤਰ ਨੇ ਕੁਲਦੀਪ ਸਿੰਘ, ਜਿਨ੍ਹਾਂ ਵੱਲੋਂ ਇਹ ਹਾਦਸਾ ਵਾਪਰਿਆ। ਸੋ ਇਸ ਕਰਕੇ ਸਾਰੇ ਹੀ ਅਸੀਂ ਪਿੰਡ ਵਾਲੇ ਬਹੁਤ ਨਮੋਸ਼ੀ 'ਚ ਹਾਂ, ਬਹੁਤ ਦੁੱਖ 'ਚ ਹਾਂ ਵੀ ਕਿਹੋ ਜਿਹੇ ਘਟਨਾ ਨੂੰ ਅੰਜਾਮ ਉਹਨੇ ਦਿੱਤਾ, ਜਿਹੜਾ ਕਿ ਅਸੀਂ ਕਦੇ ਸੋਚ ਵੀ ਨਹੀਂ ਸੀ ਸਕਦੇ।
ਕਿਹੋ ਜਿਹੇ ਨੇਚਰ ਦਾ ਮਾਲਕ ਹੈ ਕੁਲਦੀਪ?
ਬਹੁਤ ਚੰਗਾ ਮੁੰਡਾ ਸੀ, ਬਹੁਤ ਮਿਹਨਤੀ, ਕੰਮ ਕਰਨ ਕੇ ਖਾਣ ਵਾਲਾ, ਬਹੁਤ ਸਾਰਿਆਂ ਨੂੰ ਮਿਲਣ ਵਾਲਾ, ਸ਼ਰੀਫ। ਮਤਲਬ ਸਭ ਤੋਂ ਵੱਡੀ ਹੈਰਾਨੀ ਤਾਂ ਇਸ ਗੱਲ ਦੀ ਹੋਈ ਵੀ ਅਸੀਂ ਉਹਦੇ ਬਾਰੇ ਕਦੇ ਸੋਚ ਹੀ ਨਹੀਂ ਸਕਦੇ ਸੀ ਵੀ ਇਹੋ ਜਿਹਾ ਖੌਫਨਾਕ ਕਦਮ ਉਹ ਕਦੇ ਚੱਕ ਲੂਗਾ।
ਉਹ ਵੀ ਆਪਣੀ ਪਤਨੀ, ਧਰਮ ਪਤਨੀ ਉਹਦੀ ਜਿਹੜੀ ਸੀ, ਉਹਦੇ ਪ੍ਰਤੀ ਇਹੋ ਜਿਹਾ ਉਹਨੇ ਜਿਹੜਾ ਕੀਤਾ ਹੈ ਕਾਰਾ ਹੈ ਤਾਂ ਬੜਾ ਨਿੰਦਣਯੋਗ, ਪਰ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਉਹਨੇ ਇਹ ਕੀਤਾ। ਇਹ ਵੀ ਇੱਕ ਬੜਾ ਵਿਸ਼ਾ ਹੈ ਜਿਹੜਾ ਕਿ ਆਪਾਂ ਨੂੰ ਸੋਚਣਾ ਚਾਹੀਦਾ ਵੀ ਇਹ ਐਸਾ ਕੀ ਹੋਇਆ ਜਿਹੜਾ ਉਹ ਇਹ ਕੰਮ ਕਰਨ ਲਈ ਮਜਬੂਰ ਹੋਇਆ। ਸੋ ਇਸ ਕਰਕੇ ਮੈਂ ਤਾਂ ਇਹ ਕਹਿਣਾ ਵੀ ਅਕਾਲ ਪੁਰਖ ਵਾਹਿਗੁਰੂ ਸਾਡੇ ਪਿੰਡ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ, ਸ਼ਾਂਤੀ ਰੱਖੇ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਤਿੰਨ ਬੱਚੇ ਨੇ ਜੀ, ਇੱਕ ਉਹਦੇ ਮਾਤਾ ਜੀ ਨੇ ਕੁਲਦੀਪ ਦੇ, ਉਹ ਹੈਗੇ ਨੇ। ਬੱਚੇ ਬਹੁਤ ਛੋਟੇ ਨੇ, ਇਸ ਕਰਕੇ ਬਹੁਤ ਹੀ ਸਾਰੇ ਪਿੰਡ ਨੂੰ ਇਸ ਗੱਲ ਦੀ ਚਿੰਤਾ ਹੈ ਵੀ ਉਸ ਬੱਚਿਆਂ ਦਾ ਕੀ ਬਣੇਗਾ।